ਲੇਖਕ ਰਮਨਪਾਲ ਰਿਖੀ ਦਾ ਪੰਜਾਬੀ ਜਸੂਸੀ ਨਾਵਲ ਕਾਤਲ ਕੌਣ ਦਾ ਅਗਲਾ ਭਾਗ 12 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਗਲਾ ਭਾਗ ਸਾਂਝਾ ਕਰਦੇ ਹਾਂ ਜੀ। ਅਗਲੀ ਸਵੇਰ ਕੇਸ਼ਵ ਤਕਰੀਬਨ ਦੁਪਹਿਰ ਦੇ 11 ਵਜੇ ਉੱਠਿਆ ਸੀਗਾ। ਰਾਤੀ ਉਸ ਦੀ ਨੀਂਦ ਨਹੀਂ ਸੀ ਆਏਗੀ। ਉਹ ਉਲਝੇ ਕੇਸ ਬਾਰੇ ਸੋਚਦਾ ਰਿਹਾ ਸੀਗਾ। ਜੋ ਸ਼ੱਕ ਦੀ ਸੂਈ ਕੇਸ਼ਵ ਨੇ ਮਾਰਸ਼ਲ ਤੇ ਲਗਾਈ ਸੀ, ਉੱਥੇ ਹੀ ਕਹਾਣੀ ਮੋੜ ਖਾ ਗਈ ਸੀਗੀ। ਕੇਸ਼ਵ ਹੁਣ ਅਜੇ ਵੀ ਕੋਈ ਐਸੇ ਪਟਾਕੇ ਦੀ ਸੰਭਾਵਨਾ ਬਾਰੇ ਸੋਚਣ ਲੱਗਾ ਸੀਗਾ, ਜਿੱਥੇ ਜਾਓ ਉਹੀ ਮੁਜਰਮ ਆ, ਉਸੇ ਤੇ ਹੀ ਸ਼ੱਕ ਆ। ਕੇਸ਼ਵ ਸੋਚ ਰਿਹਾ ਸੀਗਾ ਕਿ ਇੰਨੇ ਕਤਲ ਹੋਏ ਆ, ਘਰ ਦਾ ਜਾਂ ਕੋਈ ਨਜ਼ਦੀਕੀ ਸੀਗਾ ਜੋ ਇਹ ਲੀਲਾ ਰਚ ਰਿਹਾ ਸੀਗਾ। ਕੇਸ਼ਵ ਨੇ ਹੁਣ ਤੱਕ ਸੈਂਕੜੇ ਕ੍ਰਾਈਮ ਕੇਸ ਚੁਟਕੀ ਨਾਲ ਹੱਲ ਕੀਤੇ ਸਨ, ਪਰ ਇਸ ਕਤਲ ਦੀ ਡੋਰ ਦਾ ਕੋਈ ਹਿੱਸਾ ਹੱਥ ਨਹੀਂ ਸੀ ਲੱਗ ਰਿਹਾ। ਫਿਰ ਕੇਸ਼ਵ ਸ਼ੇਵ ਕਰਕੇ ਨਹਾ ਧੋ ਕੇ ਤਕਰੀਬਨ 11:45 ਵਜੇ ਕਮਰਾ ਨੰਬਰ 1 ਭਾਵ ਆਫਿਸ ਵਿੱਚ ਆਇਆ ਸੀ। ਚਾਂਦ ਦੁਪਹਿਰ ਦੇ ਅੰਕ ਲਈ ਕਾਪੀਆਂ ਬਣਾ ਚੁੱਕੀ ਸੀ ਅਤੇ ਇੱਕ ਕੈਟਰ ਆਇਆ ਜੋ ਰੋਜ਼ ਆਉਂਦਾ ਹੈ। ਉਸ ਵਿੱਚ ਅਖਬਾਰ ਭਰ ਮਾਰਕੀਟ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਸਨ। ਰਜਨੀਕਾਂਤ ਵੀ ਆਫਿਸ ਵਿੱਚ ਆਇਆ ਸੀਗਾ। ਚਾਂਦ ਨੇ ਮੁਸਕਰਾ ਕੇ ਕਿਹਾ, ਅੱਜ ਇੰਨੀ ਜਲਦੀ ਕਿਵੇਂ ਜਾਗ ਗਏ ਹੋ? ਜੋ ਪੈਂਡਿੰਗ ਕੰਮ ਸੀਗਾ ਉਹ ਕਰਕੇ ਆ ਰਿਹਾ ਹਾਂ। ਰਜਨੀਕਾਂਤ ਨੇ ਬੜੇ ਧੀਰਜ ਨਾਲ ਝੂਠ ਬੋਲਿਆ ਸੀਗਾ। ਮੈਂ ਕੋਈ ਕੰਮ ਪੈਂਡਿੰਗ ਛੱਡਦੀ ਨਹੀਂ ਗੀ। ਫਿਰ ਤੁਸੀਂ ਕੰਮ ਕੀ ਕੀਤਾ ਆ? ਆਦਮੀਆਂ ਦੇ ਸੌ-ਸੌ ਕੰਮ ਹੁੰਦੇ ਨੇ, ਪੂਰੇ ਸ਼ਹਿਰ ਵਿੱਚ ਆਪਣੀ ਝੰਡੀ ਹੈ, ਕੋਈ ਨਾ ਕੋਈ ਕੰਮ ਲਈ ਆਉਂਦਾ ਰਹਿੰਦਾ ਹੈ। ਕੇਸ਼ਵ ਨੇ ਟੋਲੂ ਦੇ ਹੱਕ 'ਚ ਕਿਹਾ ਸੀਗਾ। ਤੁਹਾਡੀ ਸ਼ਹਿਰ ਵਿੱਚ ਝੰਡੀ ਹੈ, ਆਹ ਦੇਖੋ। ਚਾਂਦ ਨੇ ਇੱਕ ਅਖਬਾਰ ਕੇਸ਼ਵ ਦੇ ਸਾਹਮਣੇ ਕੀਤਾ। ਇਹ ਆਗਾਜ਼ ਅਖਬਾਰ ਨੇ ਤੁਹਾਡੀ ਝੰਡੀ ਕੱਟ ਕੇ ਆਪਣਾ ਝੰਡਾ ਖੜ੍ਹਾ ਕਰ ਦਿੱਤਾ ਆ। ਕਿੰਨੀ ਤੋਏ-ਤੋਏ ਕੀਤੀ ਹੋਈ ਹੈ ਤੁਹਾਡੀ ਕਿ ਇੰਨੇ ਵੱਡੇ ਕ੍ਰਾਈਮ ਰਿਪੋਰਟਰ ਦੇ ਸਾਹਮਣੇ ਕਾਂਸਟੇਬਲ ਰਾਮ ਕੁਮਾਰ ਬਲੀ ਦਾ ਬੱਕਰਾ ਬਣਾ ਤੁਹਾਡੇ ਸਾਹਮਣੇ ਉਸ ਨੂੰ ਪਰਲੋਕ ਪਹੁੰਚਾ ਦਿੱਤਾ ਗਿਆ ਹੈ। ਚਾਂਦ ਥੋੜ੍ਹਾ ਰੁਕੀ ਤੇ ਫਿਰ ਬੋਲੀ, ਉਹਨਾਂ ਨੇ ਅਖਬਾਰ ਵਿੱਚ ਇਹ ਵੀ ਲਿਖਿਆ ਕਿ ਸਾਰਾ ਪਲਾਨ ਤੁਹਾਡਾ ਸੀਗਾ। ਉਹਨਾਂ ਸਪਸ਼ਟ ਲਿਖਿਆ ਹੈ ਕਿ ਕੇਸ਼ਵ ਆਪਣੇ ਆਪ ਨੂੰ ਤੀਸ ਮਾਰ ਖਾਂ ਸਮਝਦਾ ਹੈ। ਨਾਲ ਦੀ ਨਾਲ ਇੰਸਪੈਕਟਰ ਕਰਨ ਨੇ ਵੀ ਤੁਹਾਡੇ ਖਿਲਾਫ ਬਹੁਤ ਬਿਆਨ ਦਿੱਤੇ ਹਨ। ਕੇਸ਼ਵ ਪਹਿਲਾਂ ਚੁੱਪਚਾਪ ਸੁਣਦਾ ਰਿਹਾ ਸੀਗਾ। ਜਦੋਂ ਚਾਂਦ ਨੇ ਬੋਲਣਾ ਬੰਦ ਕੀਤਾ ਤਾਂ ਕੇਸ਼ਵ ਜ਼ੋਰ ਦੀ ਹੱਸਿਆ ਤੇ ਬੋਲਿਆ, ਮੇਰੇ ਬਿਆਨ ਰਾਜਕੁਮਾਰ ਦੇ ਅਖਬਾਰ ਗੁਗਲੀ ਵਿੱਚ ਛਪੇ ਹਨ, ਉਹ ਸ਼ਾਇਦ ਤੈਂ ਨਹੀਂ ਪੜ੍ਹੇਗੇ। ਇਹ ਠੀਕ ਹੈ, ਪਲਾਨ ਮੇਰਾ ਸੀਗਾ, ਪਰ ਅਮਨ ਪੁਲਿਸ ਨੇ ਹੀ ਕਰਨਾ ਸੀਗਾ ਨਾ। ਇਨਕਲਾਬ ਅਖਬਾਰ ਪੜ੍ਹ, ਜਿਸ ਵਿੱਚ ਮੈਂ inspector crime branch specialist Karan Saxena ਦੀਆਂ ਧੱਜੀਆਂ ਉਡਾਈਆਂ ਹਨ। ਹਾਂ, ਰਮਾਕਾਂਤ ਜੋ ਆਗਾਜ਼ ਦਾ ਰਿਪੋਰਟਰ ਹੈ, ਜਿਸ ਦਾ ਅਖਬਾਰ ਤੂੰ ਮੇਰੇ ਸਾਹਮਣੇ ਰੱਖਿਆ ਹੈ ਨਾ, ਕੱਲ੍ਹ ਸਵੇਰ ਦੇ ਅਖਬਾਰ ਵਿੱਚ ਮੈਥੋਂ ਮਾਫ਼ੀ ਮੰਗੇਗਾ। ਅੱਛਾ। ਚਾਂਦ ਇੱਕਦਮ ਅਚੰਭਿਤ ਹੋ ਕੇ ਕੇਸ਼ਵ ਵੱਲ ਦੇਖਣ ਲੱਗੀ ਸੀ, ਜਿਵੇਂ ਕੇਸ਼ਵ ਦੇ ਮੂੰਹ ਉੱਤੇ 1000 ਵਾਟ ਦਾ ਬਲਬ ਚਮਕ ਰਿਹਾ ਹੋਵੇ ਅਤੇ ਇੱਕਦਮ ਸਿੰਗ ਲੱਗ ਗਏ ਹੋਣ। ਉਸ ਨੂੰ ਪਤਾ ਕਿ ਕੇਸ਼ਵ ਜਿੰਨਾ ਕੋਮਲ ਹਾਸੇ ਮਜ਼ਾਕ ਵਾਲਾ ਹੁੰਦਾ ਹੈ ਤੇ ਜਦੋਂ ਉਸ ਗੁੱਸੇ ਵਿੱਚ ਹੁੰਦਾ ਹੈ, ਉਸ ਵਕਤ ਕੇਸ਼ਵ ਪੰਡਤ ਦੀਆਂ ਅੱਖਾਂ ਲਾਲ ਹੋ ਗਈਆਂ ਹਨ।
ਅਤੇ ਚਿਹਰਾ ਨਾਰਮਲ ਕੇਸ਼ਵ ਵਰਗਾ ਨਹੀਂ ਲੱਗਦਾ ਗਾ। ਚਾਂਦ ਚੁੱਪ ਹੋ ਗਈ ਸੀ। ਜਦੋਂ ਕੇਸ਼ਵ ਕਾਲਜ ਗਿਆ, ਉੱਥੇ ਉਸਨੇ ਸ਼ਿਵਮ ਦੀਆਂ ਛੇਵੀਂ ਤੋਂ 12ਵੀਂ ਤੱਕ ਦੀਆਂ ਫੋਟੋਆਂ ਲਿਆਂਦੀਆਂ ਸੀਗੀਆਂ। ਕੇਸ਼ਵ ਨੇ ਚਾਂਦ ਨੂੰ ਕਿਹਾ ਕਿ ਮੋਨਿਕਾ ਨੂੰ ਬੁਲਾ ਕੇ ਸ਼ਿਵਮ ਦੀ ਫੋਟੋ ਲੈ ਆਵੇ, ਜੋ ਮੋਨਿਕਾ ਦੇ ਕਮਰੇ ਵਿੱਚ ਹੈ। ਚਾਂਦ ਫੋਨ ਕਰਨ ਲੱਗੀ ਪਈ ਅਤੇ ਕੇਸ਼ਵ ਮਾਰਸ਼ਲ ਦੀ ਫੋਟੋ ਕੰਪਿਊਟਰ ਵਿੱਚ ਲਿਆਉਣ ਲਈ ਸਕੈਨ ਕਰਨ ਲੱਗਾ ਸੀਗਾ। ਮਾਰਸ਼ਲ ਦੀ ਫੋਟੋ ਦੀ ਦਾੜ੍ਹੀ, ਮੁੱਛਾਂ ਅਤੇ ਲੰਬੇ ਵਾਲ, ਜੋ ਉਹ ਜੂੜਾ ਕਰਕੇ ਉੱਪਰੋਂ ਪੱਗ ਬੰਨ੍ਹਦਾ ਹੈ, ਕੰਪਿਊਟਰ ਦੀ ਸਕਰੀਨ 'ਤੇ ਆ ਗਿਆ ਸੀਗਾ। ਉਸਨੇ ਕੰਪਿਊਟਰ 'ਤੇ ਤਿੰਨ ਚਾਰ ਵਾਰ ਹੱਥ ਮਾਰਿਆ ਅਤੇ ਡਿਲੀਟ ਦੀ ਮਦਦ ਨਾਲ ਪਹਿਲਾਂ ਪਗੜੀ ਉੱਤੇ ਰਬੜ ਫਿਰਾਈ ਸੀਗੀ ਅਤੇ ਵਾਲ ਇਸ ਤਰ੍ਹਾਂ ਕੀਤੇ ਸੀਗੇ ਜਿਵੇਂ ਕੇਸ਼ਵ ਨੇ ਸ਼ਿਵਮ ਦੀ ਫੋਟੋ ਦੇਖੀ ਸੀਗੀ। ਉਹ ਵੀ ਸਿਰਫ ਅੰਦਾਜ਼ਾ ਲਗਾਇਆ ਸੀਗਾ, ਪਰ ਗੱਲ ਨਹੀਂ ਬਣੀਗੀ। ਕੁਝ ਦੇਰ ਕੇਸ਼ਵ ਉਵੇਂ ਹੀ ਬੈਠਾ ਰਿਹਾ ਸੀ। ਚਾਂਦ ਨੇ ਟੈਲੀਫੋਨ 'ਤੇ ਮੋਨਿਕਾ ਨੂੰ ਸ਼ਿਵਮ ਦੀ ਫੋਟੋ ਲੈ ਕੇ ਆਉਣ ਲਈ ਕਿਹਾ ਸੀਗਾ। ਤਕਰੀਬਨ 5 ਮਿੰਟਾਂ ਵਿੱਚ ਮੋਨਿਕਾ ਹੋਂਡਾ ਸਿਟੀ 'ਤੇ ਆਈ ਸੀ। ਹੈਲੋ ਕੇਸ਼ਵ। ਹੈਲੋ ਅਠੰਨੀ ਸਾਹਿਬ। ਹੈਲੋ ਮੋਨਿਕਾ। ਕੇਸ਼ਵ ਨੇ ਕਹਿ ਕੇ ਬੈਠਣ ਦਾ ਇਸ਼ਾਰਾ ਕੀਤਾ ਤੇ ਮੋਨਿਕਾ ਬੈਠ ਗਈ। ਉਹ ਇੱਕ ਲੱਤ ਉੱਪਰ ਦੂਜੀ ਲੱਤ ਰੱਖ ਕੇ ਬੈਠ ਗਈ ਸੀਗੀ, ਜਿਸ ਨਾਲ ਉਸ ਦੀ ਲੱਤ ਪੱਟਾਂ ਤੱਕ ਨੰਗੀ ਹੋ ਗਈ ਤੇ ਅੰਦਰ ਪਾਈ ਹੋਈ ਪੈਂਟੀਜ਼ ਦਿਖਣ ਲੱਗੀ ਸੀਗੀ। ਇਹ ਅਜੋਕੇ ਜ਼ਮਾਨੇ ਦੀ ਸਮੇਂ ਨਾਲ ਭੱਜਣ ਵਾਲੀ ਫੈਸ਼ਨੇਬਲ ਲੜਕੀ ਸੀਗੀ। ਚਾਂਦ ਨੇ ਇਹ ਸਭ ਕੁਝ ਦੇਖ ਮੂੰਹ ਚਿੜਾਇਆ ਅਤੇ ਬਾਹਰ ਦੇਖਣ ਲੱਗੀ ਸੀ। ਕੇਸ਼ਵ ਨੇ ਸ਼ਿਵਮ ਦੀ ਫੋਟੋ ਲਈ ਅਤੇ ਫਿਰ ਕੇਸ਼ਵ ਇਰੇਜ਼ਰ ਨਾਲ ਮਾਰਸ਼ਲ ਦੀ ਫੋਟੋ ਜੋ ਸਕਰੀਨ ਵਿੱਚ ਸੀਗੀ, ਉਸ ਨੂੰ ਲੈ ਕੇ ਪਗੜੀ ਹਟਾ ਕੇ ਕੇਸ਼ਵ ਨੇ ਵਾਲ ਬਿਲਕੁਲ ਸ਼ਿਵਮ ਦੀ ਤਰ੍ਹਾਂ ਕਰਕੇ ਡਰਾ ਕੀਤੇ ਸੀਗੇ। ਮੋਨਿਕਾ ਸਕਰੀਨ ਦੇਖਣ ਲੱਗੀ ਤਾਂ ਕੇਸ਼ਵ ਨੇ ਚਾਂਦ ਨੂੰ ਇਸ਼ਾਰਾ ਕੀਤਾ ਕਿ ਉਹ ਮੋਨਿਕਾ ਨੂੰ ਅੰਦਰ ਲੈ ਜਾਵੇ। ਚਾਂਦ ਕੋਲਡ ਡਰਿੰਕ ਦਾ ਜ਼ੋਰ ਪਾ ਕੇ ਮੋਨਿਕਾ ਨੂੰ ਅੰਦਰ ਲੈ ਗਈ। ਕੇਸ਼ਵ ਨੇ ਮਾਰਸ਼ਲ ਦੀ ਦਾੜ੍ਹੀ ਮੁੱਛਾਂ ਵੀ ਮਿਟਾ ਦਿੱਤੀਆਂ ਸੀਗੀਆਂ। ਫਿਰ ਸ਼ਿਵਮ ਦੀ ਫੋਟੋ ਸਕੈਨ ਕਰਕੇ ਉਸ ਦੇ ਉੱਤੇ ਰੱਖੀ ਸੀਗੀ। ਓ ਮਾਈ ਗੌਡ, ਕੇਸ਼ਵ ਦੇ ਮੂੰਹੋਂ ਨਿਕਲਿਆ ਸੀਗਾ। ਕੰਪਿਊਟਰ ਨੇ ਅਨਮੈਚਡ ਕੀਤਾ ਸੀਗਾ। ਫਿਰ ਕੇਸ਼ਵ ਨੇ ਦੋਹਾਂ ਦੀ ਫੋਟੋ, ਸ਼ਿਵਮ ਤੇ ਮਾਰਸ਼ਲ ਬਿਨਾਂ ਦਾੜ੍ਹੀ ਮੁੱਛਾਂ ਤੋਂ, ਉੱਤੇ ਨਿਗਾਹ ਮਾਰੀ ਸੀਗੀ। ਦੋਵੇਂ ਫੋਟੋਆਂ ਮਿਲਦੀਆਂ ਲੱਗੀਆਂ ਸੀ, ਪਰ ਕੰਪਿਊਟਰ ਨੇ ਤਾਂ ਕਿਹਾ ਸੀਗਾ ਕਿ ਇਹ ਦੋਨੋਂ ਅਲੱਗ-ਅਲੱਗ ਫੋਟੋਆਂ ਹਨ। ਕੇਸ਼ਵ ਮਨ ਹੀ ਮਨ ਸੋਚ ਰਿਹਾ ਸੀਗਾ। ਫਿਰ ਉਸਨੇ ਮੋਨਿਕਾ ਨੂੰ ਆਵਾਜ਼ ਦਿੱਤੀ ਅਤੇ ਮਾਰਸ਼ਲ ਦੀ ਕਲੀਨ ਸ਼ੇਵ ਕੀਤੀ ਹੋਈ ਫੋਟੋ ਦਿਖਾਈ। ਇਹ ਸਕਰੀਨ 'ਤੇ ਕੌਣ ਹੈ? ਕੇਸ਼ਵ ਨੇ ਪੁੱਛਿਆ ਸੀਗਾ। ਇਹ ਸ਼ਿਵਮ ਦੀ ਤਸਵੀਰ ਹੈ, ਮੋਨਿਕਾ ਨੇ ਜਵਾਬ ਦਿੱਤਾ। ਸ਼ੋਰ? ਹਾਂ, ਪੱਕੀ? ਹਾਂ ਬਈ ਹਾਂ, ਤੁਸੀਂ ਮੈਥੋਂ ਫੋਟੋ ਲੈ ਕੇ ਸਕੈਨ ਕਰਕੇ ਹੁਣੇ ਹੀ ਮੈਨੂੰ ਸ਼ਿਵਾ ਦੀ ਫੋਟੋ ਦਿਖਾ ਰਹੇ ਹੋ। ਓਕੇ। ਬੱਬਨਪੁਰ ਦੀ ਨਹਿਰ 'ਤੇ ਜਦੋਂ ਸ਼ਿਵਾ ਜੋਤੀ ਦੇ ਪਿਆਰ ਦਾ ਇਨਕਾਰ ਸੁਣ ਕੇ ਕੁਰਬਾਨੀ ਲਈ ਨਹਿਰ ਵਿੱਚ ਛਾਲ ਮਾਰ ਦਿੱਤੀ ਸੀ। ਹਾਂ। ਉਸ ਦੀ ਲਾਸ਼ ਮਿਲੀ? ਨਹੀਂ, ਉਹ ਤਾਂ ਵਹਿ ਕੇ ਪਤਾ ਨਹੀਂ ਕਿੱਥੇ ਚਲੀ ਗਈ ਹੋਊਗੀ। ਜਾਣੀ ਲਾਸ਼ ਨਹੀਂ ਮਿਲੇਗੀ, ਕੇਸ਼ਵ ਨੇ ਜ਼ੋਰ ਨਾਲ ਕਿਹਾ ਸੀਗਾ। ਬੱਬਨਪੁਰ ਦੀ ਕੋਈ ਗੱਲ ਬਾਅਦ ਵਿੱਚ, ਪਹਿਲਾਂ ਇਹ ਦੱਸ ਕਿ ਲਾਸ਼ ਮਿਲੀ ਕਿ ਨਹੀਂ? ਨਹੀਂ। ਮੋਨਿਕਾ ਕੇਸ਼ਵ ਦੇ ਉੱਚੇ ਬੋਲ ਸੁਣ ਕੇ ਕੰਬ ਗਈ ਸੀ। ਤੂੰ ਸ਼ਿਵਾ ਨੂੰ ਪਿਆਰ ਕਰਦੀ ਹੈ? ਜਦੋਂ ਉਹ ਮਰ ਚੁੱਕਾ ਹੈ ਫਿਰ ਪਿਆਰ? ਅਗਰ ਲਾਸ਼ ਨਹੀਂ ਮਿਲੀ ਤਾਂ ਹੋ ਸਕਦਾ ਹੈ ਉਹ ਜਿਉਂਦਾ ਹੋਵੇ। ਕੇਸ਼ਵ ਨੇ ਇਹ ਗੱਲ ਜਾਣਬੁੱਝ ਕੇ ਕਹੀ ਸੀਗੀ, ਪਰ ਹੋ ਸਕਦਾ ਹੈ ਕਿ ਸ਼ਿਵਮ ਜਿਉਂਦਾ ਹੋਵੇ।
ਉਸ ਨੂੰ ਬਿਲਕੁਲ ਖੁਸ਼ੀ ਨਹੀਂ ਹੋਏਗੀ। ਇਸ ਦਾ ਇੱਕੋ ਮਤਲਬ ਹੋ ਸਕਦਾ ਹੈ ਕਿ ਸ਼ਿਵਾ ਜਿਉਂਦਾ ਹੈ ਤੇ ਹੋ ਸਕਦਾ ਹੈ ਮੋਨਿਕਾ ਕੋਲ ਆਉਂਦਾ ਹੋਵੇ। ਮੋਨਿਕਾ ਹੌਲੇ ਜਿਹੇ ਬੋਲੀ, ਸ਼ਿਵਾ ਨੂੰ ਤੈਰਨਾ ਵੀ ਨਹੀਂ ਸੀ ਆਉਂਦਾ ਗਾ। ਲਾਸ਼ ਹੋ ਸਕਦਾ ਹੈ ਜਿੱਥੇ ਪਾਣੀ ਡਿੱਗਦਾ ਹੈ ਉੱਥੇ ਹੀ ਹੋਵੇ। ਜਾਣੀ ਤੂੰ ਕਹਿ ਰਹੀ ਹੈ ਕਿ ਸ਼ਿਵਾ ਮਰ ਚੁੱਕਾ ਹੈ? ਹਾਂ। ਫਿਰ ਮੈਂ ਤੈਨੂੰ ਮਾਰਸ਼ਲ ਦੀ ਫੋਟੋ ਦਿਖਾਈ ਤਾਂ ਤੂੰ ਇੱਕਦਮ ਬੋਲੀ ਕਿ ਇਹ ਸ਼ਿਵਾ ਹੈ। ਮਾਰਸ਼ਲ ਦੇ ਤਾਂ ਪੱਗ, ਦਾੜ੍ਹੀ, ਮੁੱਛਾਂ ਸਭ ਕੁਝ ਹੈ। ਫਿਰ ਇਹ ਸ਼ਿਵਾ ਦੀ ਫੋਟੋ ਕਿਵੇਂ ਹੋ ਸਕਦੀ ਹੈ? ਹੋ ਸਕਦਾ ਹੈ ਇਹਦਾ ਡੁਪਲੀਕੇਟ ਹੋਵੇ, ਜਾਣੀ ਡਬਲ ਰੋਲ। ਉਹ ਫਿਲਮਾਂ ਵਿੱਚ ਹੀ ਹੁੰਦੇ ਨੇ, ਆਮ ਨਹੀਂ। ਮੋਨਿਕਾ, ਅਗਰ ਤੂੰ ਮੈਨੂੰ ਸਾਰੀ ਗੱਲ ਦੱਸ ਦੇਵੇਂ ਤਾਂ ਤੇਰੀ ਭੈਣ ਜੋਤੀ ਤੇ ਤੇਰੇ ਡੈਡੀ ਦੇ ਕਤਲ 24 ਘੰਟਿਆਂ ਵਿੱਚ ਜੇਲ੍ਹ 'ਚ ਹੋਣਗੇ। ਜੋ ਮੈਨੂੰ ਪਤਾ ਸੀਗਾ ਕਿ ਮੈਂ ਦੱਸ ਚੁੱਕੀ ਹਾਂ। ਚਲੋ ਖੈਰ, ਰਮੇਸ਼ ਦਾ ਪਿਆਰ ਅਤੇ ਤੇਰੇ ਡੈਡੀ ਜੀਵਨ ਕੁਮਾਰ ਬਲੈਕਮੇਲ ਕਰਦਾ ਸੀਗਾ, ਉਸ ਦੇ ਬਾਰੇ ਕੀ ਖਿਆਲ ਹੈ? ਇੱਕਦਮ ਮੋਨਿਕਾ ਨੂੰ ਇਸ ਤਰ੍ਹਾਂ ਲੱਗਾ ਕਿ ਪੈਰਾਂ ਹੇਠ ਜ਼ਮੀਨ ਨਿਕਲ ਗਈ ਹੋਵੇ। ਉਹ ਅਚੰਭੇ 'ਚ ਪਈ ਬੇਹੋਸ਼ ਹੋ ਕੇ ਡਿੱਗ ਪਈ ਸੀ। ਤਕਰੀਬਨ ਅੱਧੇ ਘੰਟੇ ਬਾਅਦ ਕੇਸ਼ਵ ਨੇ ਸਿਰ ਵਿੱਚ ਪਾਣੀ ਪਾ ਕੇ ਮੋਨਿਕਾ ਨੂੰ ਹੋਸ਼ 'ਚ ਲਿਆਂਦਾ ਸੀ। ਫਿਰ ਕੇਸ਼ਵ ਨੇ ਡਾਕਟਰ ਸੁਨੀਲ ਦੇ ਕੰਮ ਕਰਦੇ ਲੜਕੇ ਨੂੰ ਬੁਲਾਇਆ, ਜੋ ਕਿ ਸਿਟੀ ਹੋਂਡਾ ਨੂੰ ਚਲਾ ਕੇ ਮੋਨਿਕਾ ਦੇ ਘਰ ਛੱਡ ਆਇਆ ਸੀਗਾ। ਸ਼ਾਮ ਦੇ 4 ਵਜੇ ਕਲਕੱਤਾ ਤੋਂ ਫੈਕਸ ਮਿਲੀ ਸੀ। ਕੇਸ਼ਵ ਪੰਡਤ ਨੇ ਕੱਢ ਕੇ ਟੇਬਲ 'ਤੇ ਜਾ ਧਰੀ ਸੀ। ਕੇਸ਼ਵ ਨੇ ਫੈਕਸ ਪੜ੍ਹਨੀ ਸ਼ੁਰੂ ਕੀਤੀ ਸੀ। ਲਿਖਿਆ ਸੀਗਾ, ਨਮਸਕਾਰ ਮਾਲਕੋ, ਮੇਰਾ ਪ੍ਰਣਾਮ ਕਬੂਲ ਕਰੋ। ਮਾਰਸ਼ਲ ਦੀ ਮਾਂ ਕਰਮਚੰਦ ਦੀ ਕੈਮੀਕਲ ਫੈਕਟਰੀ ਵਿੱਚ ਕੰਮ ਕਰਦੀ ਸੀ ਅਤੇ ਫੈਕਟਰੀ ਵਿੱਚ ਉਹ ਜੋ ਕਾਲਾ ਧੰਦਾ ਚੱਲਦਾ ਸੀ, ਉਸ ਦਾ ਪਤਾ ਲੱਗਣ ਸਾਰ ਉਹ ਪੁਲਿਸ ਨੂੰ ਟੈਲੀਫੋਨ ਕਰਨ ਲੱਗੀ ਸੀ ਕਿ ਕਿਸੇ ਆਦਮੀ ਨੇ ਲੋਹੇ ਦੀ ਰਾਡ ਨਾਲ ਉਸ ਦੀ ਖੋਪੜੀ ਖੋਲ੍ਹ ਦਿੱਤੀ ਸੀਗੀ। ਇਸ ਵਿੱਚ ਕਰਮਚੰਦ ਦਾ ਹੱਥ ਹੋ ਸਕਦਾ ਹੈ। ਇਹ ਅੰਦਾਜ਼ਾ ਹੀ ਸੀ ਲੋਕਾਂ ਨੂੰ, ਪਰ ਬਿੱਲੀ ਦੇ ਗਲ ਟੱਲੀ ਕੌਣ ਬੰਨ੍ਹੇ। ਮਾਰਸ਼ਲ ਦਾ ਵੱਡਾ ਭਰਾ ਜੋ ਡਰਾਈਵਰ ਸੀਗਾ, ਇੱਕ ਨਾਕੇ 'ਤੇ ਪੁਲਿਸ ਦੇ ਹੱਥ ਆ ਗਿਆ ਸੀ, ਕਿਉਂਕਿ ਟਰੱਕ ਵਿੱਚ ਚਰਸ ਸੀਗੀ। ਉਸ ਨੇ ਬਹੁਤ ਕਿਹਾ ਕਿ ਕਰਮਚੰਦ ਦਾ ਟਰੱਕ ਹੈ, ਪਰ ਉਹ ਟਰੱਕ ਦੀ ਕਾਪੀ ਉਸੇ ਦੇ ਨਾਂ ਸੀਗੀ। ਪੁਲਿਸ ਕੇਸ ਬਣਿਆ ਅਤੇ 8 ਸਾਲ ਦੀ ਸਜ਼ਾ ਹੋਈ ਸੀ। ਮਾਰਸ਼ਲ ਦਾ ਵਿਚਕਾਰਲਾ ਭਰਾ ਪੜ੍ਹਿਆ ਲਿਖਿਆ ਸੀਗਾ, ਇਸ ਲਈ ਕਰਮਚੰਦ ਨੇ ਉਸ ਨੂੰ ਪੀਏ ਦੀ ਨੌਕਰੀ ਦਿੱਤੀ ਸੀ। ਮਾਰਸ਼ਲ ਕਰਮਚੰਦ 'ਤੇ ਬਹੁਤ ਗੁੱਸਾ ਅਤੇ ਬਦਲੇ ਦੀ ਭਾਵਨਾ ਦੇ ਚਿੰਨ੍ਹ ਪ੍ਰਗਟ ਹੋਣ ਲੱਗੇ ਸੀਗੇ, ਪਰ ਸਬੂਤ ਉਹ ਨਾ ਮੁਹੱਈਆ ਕਰ ਸਕਿਆ ਸੀਗਾ। ਉਸ ਨੇ ਆਪਣੇ ਵਿਚਕਾਰਲੇ ਭਰਾ ਨੂੰ ਨੌਕਰੀ ਤੋਂ ਹਟਾ ਲਿਆ। ਕੰਪਨੀ ਦਾ 10 ਲੱਖ ਦਾ ਗਬਨ ਹੋਇਆ। ਇਹ ਕਿਸੇ ਦੂਸਰੇ ਕਲਰਕ ਜਾਂ ਅਸਿਸਟੈਂਟ ਮੈਨੇਜਰ ਕਾਰਨ ਹੋਇਆ ਸੀਗਾ, ਪਰ ਉਹਨਾਂ ਨੇ ਮਾਰਸ਼ਲ ਦੇ ਵਿਚਕਾਰਲੇ ਭਰਾ 'ਤੇ ਹੀ ਦੋਸ਼ ਲਗਾ ਦਿੱਤਾ ਸੀਗਾ, ਜਿਸ ਦਾ ਅਸਲੀ ਨਾਂ ਰਮੇਸ਼ ਸੀਗਾ। ਲੋਕ ਉਸ ਨੂੰ ਜਿੰਮੀ ਨਾਂ ਨਾਲ ਪੁਕਾਰਦੇ ਸੀਗੇ। ਜਦੋਂ ਉਸ ਨੂੰ ਫੜ ਕੇ ਜੱਜ ਸਾਹਮਣੇ ਪੇਸ਼ ਕੀਤਾ ਤਾਂ ਉਹ ਬਹੁਤ ਰੋ ਰਿਹਾ ਸੀਗਾ ਤੇ ਕਿਹਾ ਕਿ ਮੈਂ ਕੋਈ 10 ਲੱਖ ਰੁਪਏ ਨਹੀਂ ਲਏ ਗੇ, ਪਰ ਜੱਜ ਨੇ ਫੈਸਲਾ ਸੁਣਾਇਆ ਕਿ 5 ਸਾਲ ਦੀ ਕੈਦ। ਉਸ ਘਰ ਬਾਰ ਦਾ ਸਭ ਵੇਚ ਕੇ ਜੋ ਪੈਸਾ ਮਿਲੇ ਉਹ ਸੇਠ ਨੂੰ ਦਿੱਤਾ ਜਾਵੇ। ਪਰ ਜੱਜ ਦੇ ਆਖਰੀ ਵਾਕ ਤੋਂ ਪਹਿਲਾਂ ਜਿੰਮੀ ਕੋਲ ਖੜ੍ਹੇ ਸਿਪਾਹੀ ਦੇ ਮੁੱਕਾ ਮਾਰ ਕੇ ਰਫਲ ਖੋਹੀ ਤੇ ਰਫਲ ਲੋਕਾਂ ਸਾਹਮਣੇ ਕਰਕੇ ਅਦਾਲਤ ਵਿੱਚੋਂ ਫਰਾਰ ਹੋ ਗਿਆ ਸੀਗਾ। ਫਿਰ ਇੱਥੋਂ ਦੇ ਲੋਕ ਕਹਿ ਰਹੇ ਹਨ ਕਿ ਮਾਰਸ਼ਲ ਕਹਿੰਦਾ ਸੀਗਾ ਕਿ ਉਹ ਕਲਕੱਤੇ ਜਾ ਰਿਹਾ ਹੈਗਾ। ਇੱਕ ਹੋਰ ਗੱਲ ਜੋ ਦਿਮਾਗ ਵਿੱਚ ਫੀਡ ਕਰ ਰੱਖੀ ਹੈ ਕਿ ਸ਼ਿਵਮ ਹੀ ਮਾਰਸ਼ਲ ਹੈ। ਉਹੀ ਸ਼ਿਵਾ ਜੋ ਜੋਤੀ ਜਾਂ ਜੋਗਤਾ ਨੂੰ ਕਿਸੇ ਟਾਈਮ ਬਹੁਤ ਪਿਆਰ ਕਰਦਾ ਸੀ ਅਤੇ ਬੱਬਨਪੁਰੀ ਨਹਿਰ 'ਚ ਛਲਾਂਗ ਮਾਰ ਕੇ ਆਤਮ ਹੱਤਿਆ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਸੀਗੀ, ਕਿ ਉਹ ਜਿਉਂਦਾ ਹੈ ਤੇ ਉਸ ਦੇ ਦਾੜ੍ਹੀ ਮੁੱਛਾਂ ਵਧਾ ਵਾਪਸ ਵਾਪਸ ਕੇ ਵਿਰਾਟ ਨਗਰ ਜਾ ਕੇ ਕਰਮਚੰਦ ਅਤੇ ਉਸਦੇ ਖਾਨਦਾਨ ਨੂੰ ਮਾਰਨ ਲਈ ਕਮਰ ਕੱਸ ਕੇ ਵਿਰਾਟ ਨਗਰ ਪਹੁੰਚਿਆ ਹੋਇਆ ਹੈ। ਇਹ ਆਰਕੈਸਟਰਾ ਵਾਲੇ ਮਾਰਸ਼ਲ ਨੇ ਸ਼ਿਵਾ ਤੋਂ ਮਾਰਸ਼ਲ ਬਣਨ ਲਈ ਦਾੜ੍ਹੀ ਮੁੱਛਾਂ ਘੁੰਗਰਾਲੇ ਵਾਲਾਂ ਨੂੰ ਕਟਾ ਕੇ ਫਿਰ ਵਧਾਏ ਅਤੇ ਸਰਦਾਰ ਬਣ ਕੇ ਨਾਂ ਵੀ ਸ਼ਿਵਾ ਤੋਂ ਮਾਰਸ਼ਲ ਕਰ ਲਿਆ ਸੀਗਾ। ਮਾਲਕੋ, ਬਾਕੀ ਗੱਲ ਫਿਰ ਤੁਹਾਡੇ ਕੋਲ ਆ ਕੇ। ਨਮਸਕਾਰ। ਫੈਕਸ ਪੜ੍ਹੀ। ਇਹਨਾਂ ਕਾਤਲਾਂ ਦਾ ਕਾਤਲ ਹੁਣ ਸਾਹਮਣੇ ਹੀ ਆ ਗਿਆ ਸੀਗਾ, ਪਰ ਸ਼ਿਵਮ ਅਤੇ ਮਾਰਸ਼ਲ ਕੰਪਿਊਟਰ ਨੇ ਅਲੱਗ-ਅਲੱਗ ਦੱਸੇ ਸੀਗੇ। ਚਲੋ ਖੈਰ, ਦੇਖਦੇ ਹਾਂ, ਕੇਸ਼ਵ ਮਨ ਹੀ ਮਨ ਸੋਚ ਰਿਹਾ ਸੀਗਾ। ਚਲੋ ਅਸਲੀ ਨਕਲੀ ਮਾਰਸ਼ਲ ਵਿੱਚੋਂ ਅਸਲੀ ਮਾਰਸ਼ਲ ਤਾਂ ਮਿਲਿਆ ਆ। ਮਾਰਸ਼ਲ ਸ਼ਿਵਾ। ਹੁਣ ਪਤਾ ਇੱਕ ਆਦਮੀ ਤੇ ਦੋ ਨਾਂ, ਸ਼ਿਵਾ ਅਤੇ ਮਾਰਸ਼ਲ। ਕਾਤਲਾਂ ਦਾ ਮੁੱਖ ਦੋਸ਼ੀ ਯਾਨੀ ਸਸਪੈਕਟ ਨੰਬਰ 1 ਅਜੇ ਰਮੇਸ਼। ਕਤਲ ਵੇਲੇ ਮਾਰਸ਼ਲ ਹੈ ਵੀ ਪਿੱਛੇ ਸੀਗਾ। ਰਮੇਸ਼, ਮਾਰਸ਼ਲ ਤੋਂ ਵੱਡਾ ਭਰਾ, ਜਿਸ ਉੱਤੇ ਗਬਨ 10 ਲੱਖ ਦਾ ਸਿਰ ਪਿਆ ਸੀਗਾ, ਉਹ ਲੁਧਿਆਣੇ ਇੰਟਰਨੈਸ਼ਨਲ ਇੰਟੈਲੀਜੈਂਸੀ ਏਜੰਸੀ IA ਖੋਲ੍ਹੀ ਬੈਠਾ ਚੈਨ ਦੀ ਨੀਂਦ ਨਹੀਂ ਸੀ ਲੈ ਰਿਹਾ ਹੋਣਾਗਾ। ਹੋ ਸਕਦਾ ਉਹ ਵੀ ਵਿਆਹ ਵਿੱਚ ਸ਼ਾਮਲ ਹੋਵੇ, ਉਹ ਵੀ ਕਰਮਚੰਦ ਦਾ ਦੁਸ਼ਮਣ ਆ। ਨੰਬਰ 2 ਉਸਦੇ ਵੱਡੇ ਭਾਈ ਨੂੰ ਕੈਦ ਕਰਾਈ ਸੀਗੀ। ਨੰਬਰ 3 ਇਹਨਾਂ ਦੀ ਮਾਂ ਦਾ ਕਾਤਲ ਵੀ ਕਰਮਚੰਦ। ਦੋਵੇਂ ਭਰਾ ਸ਼ੱਕ ਦੇ ਘੇਰੇ ਵਿੱਚ ਆ। ਅਜੇ ਕੁਮਾਰ ਨਹੀਂ, ਉਹ ਨਹੀਂ ਕਤਲ ਕਰ ਸਕਦਾ, ਪਰ ਪੱਕਾ ਕੋਈ ਨਹੀਂਗਾ। ਕੇਸ਼ਵ ਨੇ ਘੜੀ ਦੇਖੀ, EC company ਦਾ ਰਿਕਾਰਡ ਲੈ ਕੇ ਫਟਾਫਟ ਮੋਨਿਕਾ ਦੇ ਘਰ ਪੁੱਜਾ ਸੀਗਾ। ਉਸਦੇ ਬੈੱਡਰੂਮ ਵਿੱਚ ਵੜਿਆ, ਰਿਕਾਰਡ ਰੱਖ ਕੇ ਮੁੜਨ ਲੱਗਾ ਕਿ ਮੋਨਿਕਾ ਆ ਗਈ ਸੀਗੀ। ਪੰਡਤ ਜੀ, ਕਿਵੇਂ? ਮੋਨਿਕਾ ਬੋਲੀ ਸੀਗੀ। ਮੈਂ ਆਪਣਾ ਬਟੂਆ ਭੁੱਲ ਗਿਆ ਸੀਗਾ। ਓਕੇ ਬਾਏ ਕਹਿ ਕੇ ਕੇਸ਼ਵ ਘਰੋਂ ਬਾਹਰ ਨਿਕਲ ਗਿਆ ਸੀਗਾ। ਅਗਲੇ ਦਿਨ ਟੈਲੀਫੋਨ ਦੀ ਘੰਟੀ ਨੇ ਕੇਸ਼ਵ ਦੀ ਨੀਂਦ ਤੋੜੀ ਸੀਗੀ। ਮੋਬਾਈਲ 'ਤੇ ਅਮਰੀਕ ਸਿੰਘ ਦਾ ਫੋਨ ਦੇਖ ਕੇ ਕੇਸ਼ਵ ਨੇ ਕਿਹਾ ਸੀਗਾ, ਬੋਲੋ ਅਮਰੀਕ। ਸਰ, ਕਰਮਚੰਦ ਦੀ ਲੜਕੀ ਸੋਨਮ ਮਾਰਸ਼ਲ ਨਾਲ 5 ਸਟਾਰ ਹੋਟਲ ਹੈਨਰੀ ਹਿੱਲ ਵਿੱਚ ਹੈ। ਅੱਛਾ। ਹਾਂ ਸਰ, ਮੈਂ ਦੋਵਾਂ ਨੂੰ ਜਾਂਦੇ ਹੋਏ ਦੇਖਿਆ ਤੇ ਮੈਂ ਵੀ ਹੋਟਲ ਵਿੱਚ ਚਲਾ ਗਿਆ ਤੇ ਮੈਂ ਹੁਣ ਹੋਟਲ ਦੇ ਬਾਥਰੂਮ ਵਿੱਚੋਂ ਬੋਲ ਰਿਹਾ ਹਾਂ। ਅਮਰੀਕ, ਤੂੰ ਉੱਥੇ ਹੀ ਰਹਿ ਅਤੇ ਉਹਨਾਂ 'ਤੇ ਨਿਗਾਹ ਰੱਖ, ਮੈਂ ਜਲਦੀ ਹੀ ਪਹੁੰਚ ਰਿਹਾ ਹਾਂ। ਕੇਸ਼ਵ ਵੱਡਾ ਚੋਲਾ ਪਾ ਕੇ ਉੱਪਰ ਹੈਟ ਲੈ ਕੇ ਹੈਨਰੀ ਹਿੱਲ ਵਿੱਚ ਪਹੁੰਚਿਆ। ਅਮਰੀਕ ਨਾਲ ਅੱਖ ਮਿਲੀ। ਕੇਸ਼ਵ ਨੇ ਇਸ਼ਾਰੇ ਨਾਲ ਬਾਥਰੂਮ ਵਿੱਚ ਆਇਆ। ਕੇਸ਼ਵ ਨੇ ਇੱਕ ਛੋਟਾ ਜਿਹਾ ਮਾਈਕਰੋਫੋਨ ਅਮਰੀਕ ਨੂੰ ਦਿੱਤਾ ਅਤੇ ਵੇਟਰ ਦੀ ਵਰਦੀ ਦਿੱਤੀ ਸੀਗੀ ਅਤੇ ਕਿਹਾ, ਮੇਜ਼ 'ਤੇ ਪਏ ਫੁੱਲਾਂ ਵਿੱਚ ਪਾ ਆ। ਅਮਰੀਕ ਨੇ ਵਰਦੀ ਪਾਈ ਅਤੇ ਇੱਕ ਮਿੰਟ ਤੋਂ ਪਹਿਲਾਂ ਹੀ ਬਾਥਰੂਮ ਵਿੱਚ ਆ ਕੇ ਕੱਪੜੇ ਬਦਲੇ ਸੀ। ਵੇਟਰ ਆਇਆ, ਉਹ ਆਪਣੀ ਵਰਦੀ ਲੈ ਗਿਆ ਅਤੇ ਕੇਸ਼ਵ ਨੇ 100 ਦਾ ਪੱਤਾ ਉਸ ਦੀ ਜੇਬ ਵਿੱਚ ਪਾ ਦਿੱਤਾ ਅਤੇ ਪਰੇ ਖਾਲੀ ਪਏ ਪਰਦੇ ਵਾਲੇ ਚੈਂਬਰ ਵਿੱਚ ਜਾ ਵੜਿਆ ਸੀਗਾ। ਵੇਟਰ ਅੰਦਰ ਆਇਆ, ਉਸ ਨੂੰ ਆਰਡਰ ਦੇ ਕੇ FM band ਆਪਣੇ ਕੰਨਾਂ ਨਾਲ ਲਾਇਆ ਸੀਗਾ। ਆਵਾਜ਼ਾਂ ਆਉਣ ਲੱਗੀਆਂ ਸੀਗੀਆਂ, ਸ਼ਿਵਾ, ਅਗਰ ਇਨਕਲਾਬ ਅਖਬਾਰ ਕਰਨ ਸਕਸੈਨਾ ਨੇ ਦੇਖ ਲਿਆ ਤਾਂ ਮੈਨੂੰ ਪੁਲਿਸ ਨੇ ਲਾਕਅਪ ਵਿੱਚ ਬੰਦ ਕਰ ਦੇਣਾ ਹੈ। ਕਿਵੇਂ? ਉਹ ਹਾਰ ਦੇ ਘੁੰਗਰੂ ਬਣਾਉਣ ਵਾਲੇ ਨੂੰ ਲੱਭ ਕੇ ਮੈਨੂੰ ਆਪ ਲੱਭ ਲਵੇਗਾ।
ਪਰ ਇਹ ਲਾਸ਼ਾਂ ਕੋਲ ਕਿਵੇਂ ਪਹੁੰਚ ਗਏ ਆ, ਪਤਾ ਨਹੀਂ ਗਾ। ਇੱਕ ਨਾ ਇੱਕ ਦਿਨ ਉਹ ਭੇਦ ਖੁੱਲ੍ਹੇਗਾ ਕਿ ਸ਼ਿਵਾ ਹੀ ਮਾਰਸ਼ਲ ਹੈ, ਫਿਰ ਮੈਂ ਪੁਲਿਸ ਤੋਂ ਬਚ ਕੇ ਨਹੀਂ ਨਿਕਲ ਸਕਦਾ ਗਾ। ਇੱਕ ਰਸਤਾ ਹੈ। ਕੇਸ਼ਵ ਆਵਾਜ਼ਾਂ ਸੁਣ ਰਿਹਾ ਸੀਗਾ। ਫਿਰ ਇੱਕਦਮ ਸਿਗਨਲ 'ਤੇ ਆਵਾਜ਼ ਆਉਣੀ ਬੰਦ ਹੋ ਗਈ ਸੀਗੀ। 2 ਮਿੰਟ ਲੰਘ ਗਏ, ਕੋਈ ਆਵਾਜ਼ ਨਹੀਂ ਆਈ। ਕੇਸ਼ਵ ਬਾਹਰ ਨਿਕਲਣ ਲੱਗਾ ਹੀ ਸੀ ਕਿ ਵੇਟਰ ਆਰਡਰ ਲੈ ਕੇ ਆ ਗਿਆ, ਪਰ ਕੇਸ਼ਵ ਬਾਹਰ ਦੌੜਦਾ ਗਿਆ ਸੀਗਾ। ਸੋਨਮ ਤੇ ਸ਼ਿਵਾ ਜਾ ਚੁੱਕੇ ਸਨ ਕਿ ਕੇਸ਼ਵ ਨੇ 100-200 ਵੇਟਰ ਨੂੰ ਦੇ ਕੇ ਕਿਹਾ ਕਿ ਇਹ ਲੈ ਬਿੱਲ ਅਤੇ ਇਹ ਸਮਾਨ ਕਿਸੇ ਨੂੰ ਮਰਜ਼ੀ ਦੇ ਦੇਵੇ। ਕੇਸ਼ਵ ਹੋਟਲ ਤੋਂ ਬਾਹਰ ਨਿਕਲਿਆ ਸੀਗਾ। ਪੁੱਛ-ਗਿੱਛ ਕੀਤੀ, ਪਰ ਮੁੜ ਕੇ ਕੋਈ ਦੋਵੇਂ ਹੀ ਨਜ਼ਰ ਨਾ ਆਏ।